ਮੁਜ਼ੱਫਰਪੁਰ ਦੇ ਸਰਪੰਚ ਸੁਖਵਿੰਦਰ ਸਿੰਘ ਸੁੱਖਾ ਵੱਲੋਂ ਕਰਵਾਈ ਬੈਠਕ ਨੇ ਕੀਤਾ ਰੈਲੀ ਦਾ ਰੂਪ ਧਾਰਨ। ਵਿਰੋਧੀਆਂ ਤੇ ਗਰਜੇ ਚਰਨਜੀਤ ਸਿੰਘ ਚੰਨੀ, ਸੁਖਵਿੰਦਰ ਸਿੰਘ ਕੋਟਲੀ, ਭਾਰੀ ਬਹੁਮਤ ਨਾਲ ਜਿਤਾ ਕੇ ਭੇਜਾਂਗੇ ਦਿੱਲੀ। ਜਲੰਧਰ ਦੀ ਤਕਦੀਰ, ਤਸਵੀਰ ਤੇ ਤਦਬੀਰ ਬਦਲਣਗੇ ਚੰਨੀ, ਸਰਪੰਚ ਸੁਖਵਿੰਦਰ ਸਿੰਘ ਸੁੱਖਾ, ਮੁਜ਼ੱਫਰਪੁਰ। ਜਲੰਧਰ ਦੇ ਲਾਗਲੇ ਪਿੰਡ ਮੁਜ਼ੱਫਰਪੁਰ ਵਿੱਚ ਸਰਪੰਚ ਸੁਖਵਿੰਦਰ ਸਿੰਘ ਸੁੱਖਾ ਮੁਜ਼ੱਫਰਪੁਰ ਵੱਲੋਂ ਕਰਵਾਈ ਗਈ ਬੈਠਕ ਨੇ ਉਸ ਵੇਲੇ ਰੈਲੀ ਦਾ ਰੂਪ ਧਾਰਨ ਕਰ ਲਿਆ, ਜਦੋਂ ਖੇਤਰ ਦੇ ਲੋਕਾਂ ਨੇ ਭਾਰੀ ਤਾਦਾਦ ਵਿੱਚ ਪੁੱਜ ਕੇ ਲੋਕ ਸਭਾ ਉਮੀਦਵਾਰ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਤੇ ਜੁਝਾਰੂ ਤੇ ਗਰੀਬ ਆਵਾਮ ਲਈ ਡਟ ਕੇ ਖੜ੍ਹੇ ਹੋ ਜਾਣ ਵਾਲੇ ਆਦਮਪੁਰ ਦੇ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਹੋਰਾਂ ਦੇ ਵਿਚਾਰ ਸੁਣੇ। ਸਰਦਾਰ ਚੰਨੀ ਤੇ ਵਿਧਾਇਕ ਕੋਟਲੀ ਵਿਰੋਧੀਆਂ ਤੇ ਖੂਬ ਗਰਜੇ ਤੇ ਆਖਿਆ ਕਿ ਦਲ ਬਦਲੂਆਂ ਨੂੰ ਹੁਣ ਲੋਕ ਮੂੰਹ ਨਹੀਂ ਲਗਾਉਣਗੇ। ਉਹਨਾਂ ਤਿੱਖੇ ਸਵਰ ਵਿੱਚ ਕਿਹਾ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ, ਪਰ ਟੀਨੂ, ਰਿੰਕੂ, ਕੇਪੀ ਦਾ ਕੋਈ ਵੀ ਸਟੈਂਡ ਨਹੀਂ। ਚੰਨੀ ਹੋਰਾਂ ਆਖਿਆ ਕਿ ਜਿਸ ਤਰ੍ਹਾਂ ਦਾ ਸਹਿਯੋਗ, ਸਮਰਥਨ, ਪਿਆਰ, ਇਤਫਾਕ ਮਿਲ ਰਿਹਾ, ਉਸ ਤੋਂ ਸਾਬਤ ਹੋ ਗਿਆ ਕਿ ਇਹ ਜਿੱਤ ਮੇਰੀ ਨਹੀਂ, ਤੁਹਾਡੀ ਹੋਵੇਗੀ। ਸਰਪੰਚ ਸੁਖਵਿੰਦਰ ਸਿੰਘ ਸੁੱਖਾ ਹੋਰਾਂ ਦਾਅਵਾ ਕੀਤਾ ਕਿ ਚੰਨੀ ਭਾਰੀ ਬਹੁਮਤ ਨਾਲ ਇਹ ਸੀਟ ਜਿੱਤਣ ਜਾ ਰਹੇ ਹਨ। ਉਹਨਾਂ ਆਖਿਆ ਕਿ ਵਿਰੋਧੀਆਂ ਨੂੰ ਭਾਜੜਾਂ ਪੈ ਗਈਆਂ ਹਨ। ਨੌਜਵਾਨ ਆਗੂ ਪ੍ਰਦੀਪ ਸਿੰਘ ਪਤਾਰੀਆ ਪੂਰਨਪੁਰ ਨੇ ਕਿਹਾ ਕਿ ਪੰਜਾਬ ਵਿੱਚ ਕਾਂਗਰਸ ਦੀ ਹਨੇਰੀ ਚੱਲ ਰਹੀ ਹੈ ਤੇ ਜਲੰਧਰ ਸੀਟ ਤੋਂ ਚੰਨੀ 2 ਲੱਖ ਤੋਂ ਵੀ ਵੱਧ ਵੋਟਾਂ ਨਾਲ ਇਹ ਸੀਟ ਜਿੱਤਣ ਜਾ ਰਹੇ ਹਨ। ਸਰਪੰਚ ਗਰੀਬਦਾਸ, ਪ੍ਰਗਟ ਸਿੰਘ ਸੰਧੂ ਪਤਾਰਾ, ਸੰਮਤੀ ਮੈਂਬਰ ਰਜਿੰਦਰ ਸਿੰਘ ਸੋਹਣਾ ਪਤਾਰਾ, ਅਮਰੀਕ ਸਿੰਘ ਸੰਮਤੀ ਮੈਂਬਰ, ਸਰਦਾਰ ਕੁਲਵਿੰਦਰ ਸਿੰਘ ਉੱਬੀ ਭੋਜੋਵਾਲ, ਹਰਬੰਸ ਲਾਲ, ਅਜੈਬ ਸਿੰਘ, ਤਰਸੇਮ ਲਾਲ ਜੈਤੇਵਾਲੀ, ਚਮਨ ਲਾਲ ਕਪੂਰ ਪਿੰਡ, ਬਿੱਟੂ ਲੰਬੜਦਾਰ ਕਪੂਰ ਪਿੰਡ, ਸੰਮਤੀ ਮੈਂਬਰ ਲਖਵਿੰਦਰ ਬੰਗੜ ਭੋਜੋਵਾਲ, ਸੁਰਜੀਤ ਲਾਲ ਮਹਿ, ਹਰਜਿੰਦਰ ਸਿੰਘ ਉੱਬੀ, ਹਿੰਮਤ ਸਿੰਘ, ਸੁਖਦੀਪ ਸਿੰਘ ਦੀਪ, ਗੁਰਤਾਰ ਸਿੰਘ ਨੰਬਰਦਾਰ, ਸੁਖਵਿੰਦਰ ਬਿੱਲਾ, ਜਸਪ੍ਰੀਤ ਜੱਸਾ, ਕਾਲਾ ਕੋਟਲੀ ਤੇ ਹਰਜੀਤ ਭੁੱਲਰ ਕੋਟਲੀ ਹੋਰਾਂ ਸਟੇਜ ਦੀ ਸੇਵਾ ਨਿਭਾਈ।
ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਆਮ ਆਦਮੀ ਚਲੇ ਗਿਆ। ਆਮ ਆਦਮੀ ਪਾਰਟੀ ਵਾਲਿਆਂ ਨੇ ਐਮਪੀ ਵੀ ਬਣਾਤਾ, ਅਗਲੀ ਟਿਕਟ ਵੀ ਦੇਤੀ, ਉਹ ਟਿਕਟ ਸਮੇਤ ਹੀ ਭੱਜ ਗਿਆ ਬੀਜੇਪੀ 'ਚ। ਉਹਨਾਂ ਨੇ ਲਾਲਚ ਦੇਤਾ ਤਾਂ ਉਹ ਕਿੱਦਾਂ ਦੇ ਲੀਡਰ ਹੈ ਇਹ? ਇਹ ਲੀਡਰ ਦੇ ਲੋਕ ਨਹੀਂ ਹੈ, ਇਹ ਤਾਂ ਆਪਾਂ ਨੂੰ ਵੇਚ-ਵੇਚ ਕੇ ਅੱਗੇ ਵਧਦੇ ਹੈ।
ਵੇਚਦੇ ਵੋਟਰਾਂ ਨੂੰ ਹੈ, ਕਮਾਈ ਇਹਨਾਂ ਨੂੰ ਹੁੰਦੀ ਹੈ ਤੇ ਚੌਧਰਾਂ ਇਹ ਮਾਣਦੇ ਹੈ ਤੇ ਜਿਹੜਾ ਵਰਕਰ ਹੈ ਉਹ ਉਸ ਤਰ੍ਹਾਂ ਹੀ ਰੜਾ ਖੜਾ ਰਹਿ ਜਾਂਦਾ ਹੈ ਤੇ ਉਹਦੀ ਕੋਈ ਪੁੱਛ ਨਹੀਂ ਪੈਂਦੀ, ਉਹ ਆਪਣੀ ਜਗ੍ਹਾ ਖੜਾ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਤੁਸੀਂ ਰੁੱਖਾਂ ਵਾਂਗੂ ਮਜ਼ਬੂਤ ਤਰੀਕੇ ਦੇ ਨਾਲ ਖੜੇ ਆ ਜਿੰਨੇ ਸਰਪੰਚ ਹੋ, ਤੁਸੀਂ ਨਹੀਂ ਬਦਲੇ, ਉੱਪਰਲੀ ਹਵਾ ਬਦਲੀ ਜਾਂਦੀ ਹੈ। ਲੇਕਿਨ ਮੈਂ ਤੁਹਾਡੇ ਨਾਲ ਸਟੈਂਡ ਕਰਨ ਆਇਆ, ਤੁਹਾਡੇ ਨਾਲ ਖੜਨ ਆਇਆ। ਇਹ ਤਾਂ ਕਹਿੰਦੇ ਵੀ ਸਾਈਕਲ ਦਾ ਵੀ ਸਟੈਂਡ ਹੁੰਦਾ, ਟੀਨੂ ਦਾ ਕੋਈ ਸਟੈਂਡ ਨਹੀਂ। ਤੇ ਜਿਹਦਾ ਕੋਈ ਸਟੈਂਡ ਨਹੀਂ ਹੁੰਦਾ, ਉਹਦੇ ਨਾਲ ਕੋਈ ਸਟੈਂਡ ਨਹੀਂ ਕਰਦਾ। ਇਸ ਕਰਕੇ ਆਪਾਂ ਨੇ ਅੱਗੇ ਵਧਣਾ ਹੈ। ਮੈਨੂੰ 3 ਮਹੀਨੇ ਮੁੱਖ ਮੰਤਰੀ ਬਣਿਆ, ਮੈਂ ਬੱਲਾਂ ਡੇਰੇ ਵਿੱਚ ਗੁਰੂ ਰਵਿਦਾਸ ਜੀ ਦੇ ਅਧਿਐਨ ਸੈਂਟਰ ਖੋਲ੍ਹਣ ਵਾਸਤੇ 100 ਕਰੋੜ ਰੁਪਈਆ ਮਨਜ਼ੂਰ ਕਰਿਆ। 25 ਕਰੋੜ ਰੁਪਏ ਦਾ ਚੈੱਕ ਦੇ ਕੇ ਗਿਆ, ਬਾਬਾ ਜੀ ਦੇ ਨਾਮ ਤੇ ਜਮ੍ਹਾਂ ਕਰਾਤਾ। ਇਹ ਆਮ ਆਦਮੀ ਵਾਲੇ ਦੀ ਸਰਕਾਰ ਆਈ, ਉਹ ਪੈਸੇ ਵਾਪਸ ਲੈ ਗਏ। ਉਹਦੇ ਵਿੱਚ ਡੀਸੀ ਔਰ ਬਾਬਾ ਜੀ ਦੇ ਨਾਂ ਸਾਂਝਾ ਖਾਤਾ ਹੈ, ਡੀਸੀ ਤੋਂ ਉਹਦਾ ਦਸਤਖਤ ਕਰਾ ਕੇ ਕਢਾ ਲੈ ਗਏ। 10 ਮਹੀਨੇ ਪਹਿਲਾਂ ਵੋਟਾਂ ਆਈਆਂ, ਉਹੀ ਚੈੱਕ ਲੈ ਕੇ ਭਗਵੰਤ ਮਾਨ ਔਰ ਕੇਜਰੀਵਾਲ ਬਾਬਾ ਜੀ ਕੋਲ ਫੇਰ ਚਲੇ ਗਏ ਵੀ ਜੀ ਆਪਣੇ ਪੈਸੇ ਵਾਪਸ ਲੈ ਲਓ, ਸਾਨੂੰ ਵੋਟਾਂ ਪਾ ਦਿਓ।
ਦਿੱਤੇ ਨਹੀਂ ਜੀ, ਦਿੱਤੇ ਹੀ ਨਹੀਂ।
ਚੈੱਕ ਦੇ ਗਏ। ਉਸ ਤੋਂ ਬਾਅਦ ਵੋਟਾਂ ਗਈਆਂ ਤਾਂ ਅੱਜ ਤੱਕ ਉਸ ਤਰ੍ਹਾਂ ਹੀ ਪੈਸੇ ਪਏ, ਇੱਕ ਕੰਮ ਅੱਗੇ ਸ਼ੁਰੂ ਨਹੀਂ ਕਰਿਆ। ਤੇ ਬਾਬਾ ਜੀ ਦੇ ਨੂੰ ਵੀ ਜਾ ਕੇ ਇਹਨਾਂ ਲੋਕਾਂ ਨੇ ਧੋਖਾ ਦਿੱਤਾ। ਉਹਨਾਂ ਨੂੰ ਕਿਹਾ ਜੀ ਅਸੀਂ ਕੰਮ ਕਰਾਵਾਂਗੇ, ਸਾਨੂੰ ਵੋਟਾਂ ਪੈ ਜਾਣ ਦਿਓ। ਇਸ ਤਰ੍ਹਾਂ ਦੇ ਆਪਣਾ ਚੱਕ ਹਕੀਮਾ ਹੈ, ਮੈਂ ਉੱਥੇ 2 ਕਰੋੜ ਰੁਪਈਆ ਦੇ ਕੇ ਆਇਆ ਗੁਰੂ ਰਵਿਦਾਸ ਜੀ ਦੇ ਡੇਰੇ ਨੂੰ। ਫਗਵਾੜੇ ਦੇ ਵਿੱਚ ਭਗਵਾਨ ਪਰਸ਼ੂਰਾਮ ਜੀ ਦਾ ਮੰਦਿਰ ਹੈ, ਉਹਨਾਂ ਨੂੰ 10 ਕਰੋੜ ਰੁਪਈਆ ਦਿੱਤਾ। ਗੁਰੂ ਰਵਿਦਾਸ ਧਾਮ ਹੈ ਬੂਟਾ ਮੰਡੀ, ਉਹਨਾਂ ਨੂੰ 50 ਲੱਖ ਰੁਪਈਏ ਦਿੱਤੇ। ਮੈਨੂੰ ਕੰਮ ਕਰਨ ਦਾ ਸ਼ੌਕ ਹੈ, ਜੇ ਮੈਂ 3 ਮਹੀਨੇ 'ਚ ਇੰਨੇ ਕੰਮ ਕਰ ਸਕਦਾ।
ਇਲਾਕੇ ਦੇ ਪੰਚ, ਸਰਪੰਚ, ਲੰਬੜਦਾਰ, ਪਿੰਡ ਦੇ ਹੋਰ ਮੋਹਜਾ ਸੱਜਣ ਸਾਰੇ ਆਏ ਹੋ। ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਅਸੀਂ ਤਾਂ ਅੱਜ ਸਿਰਫ ਮਿਲਣ ਗਿਲਣ ਦਾ ਪ੍ਰੋਗਰਾਮ ਬਣਾਇਆ ਸੀ ਵੀ ਚਾਹ ਪਾਣੀ ਪੀਏ, ਵਾਕਫੀਅਤ ਹੋ ਜਾਏ, ਚੰਨੀ ਸਾਹਿਬ ਨੂੰ ਵੀ ਸਾਰਾ ਪਤਾ ਲੱਗ ਜਾਏ ਤੇ ਵੱਡੇ ਪ੍ਰੋਗਰਾਮ ਜਿਹੜੇ ਆ ਉਹ ਆਪਾਂ ਹਾਲੇ ਉਲੀਕਣੇ ਨੇ, ਉਹ ਕਰਨੇ ਨੇ। ਮੈਂ ਚੰਨੀ ਸਾਹਿਬ ਨਾਲ ਆਉਂਦਿਆਂ ਵੀ ਸਾਰੀ ਗੱਲ ਕਰ ਰਿਹਾ ਸੀ, ਅਸੀਂ 53 ਪ੍ਰੋਗਰਾਮ ਜਿਹੜੇ ਆ ਅਸੀਂ ਪਿਨ ਪੁਆਇੰਟ ਕੀਤੇ ਨੇ ਔਰ ਬਹੁਤ ਵੱਡੇ ਅੱਛੇ ਪ੍ਰੋਗਰਾਮ ਜਿਹੜੇ ਕਰਾਂਗੇ। ਅੱਜ ਅਸੀਂ 14 ਪ੍ਰੋਗਰਾਮ ਜਿਹੜੇ ਉਹ ਅਸੀਂ ਅੱਜ ਜਿਹੜਾ ਉਹ ਕਰ ਰਹੇ ਹੈਗੇ ਆ। ਸੋ ਤੁਸੀਂ ਸਾਰੇ ਜਾਣੇ ਪਹਿਚਾਣੇ ਬੈਠੇ ਹੋ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੈਨੂੰ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ। ਮੈਂ ਅਕਸਰ ਤੁਹਾਡੇ ਹਮੇਸ਼ਾ ਦੁੱਖ ਸੁੱਖ ਦੇ ਅੰਦਰ ਹਮੇਸ਼ਾ ਤੁਹਾਡੇ ਲੋਕ ਹਿੱਤਾਂ ਦੀ ਲੜਾਈ ਪੰਜਾਬ ਦੀ ਵਿਧਾਨ ਸਭਾ 'ਚ ਵੀ ਲੜਦਾ। ਕੋਈ ਸਾਡਾ ਮੁੱਦਾ ਹੋਵੇ, ਕਿਸਾਨਾਂ ਦਾ ਮੁੱਦਾ ਹੋਵੇ, ਗਰੀਬਾਂ ਦਾ ਮੁੱਦਾ ਹੋਵੇ, ਮੈਂ ਹਮੇਸ਼ਾ ਜਿਹੜੀ ਹੈ ਉਹ ਮੈਂ ਲੜਾਈ ਲੜਦਾ। ਮੈਨੂੰ ਕਈ ਵਾਰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਪਮਾਨਿਤ ਵੀ ਕੀਤਾ ਜਾਂਦਾ ਆਮ ਆਦਮੀ ਪਾਰਟੀ ਵੱਲੋਂ, ਪਰ ਭਗਵੰਤ ਸਿੰਘ ਮਾਨ ਨੂੰ ਇਸ ਵਾਰ ਬੰਦੇ ਦਾ ਪੁੱਤ ਬਣਾ ਕੇ ਹਟਣਾ, ਉਹ ਕਿਸੇ ਦਾ ਕਦੇ ਕੋਈ ਅਪਮਾਨ ਨਾ ਕਰ ਸਕੇ। ਮੈਂ ਜ਼ਿਆਦਾ ਹੋਰ ਕੁਝ ਨਹੀਂ ਕਹਿਣਾ। ਬੜੀਆਂ ਪ੍ਰੈਸ ਕਾਨਫਰੰਸਾਂ ਕਰਾਂਗੇ, ਵੱਡੇ ਪ੍ਰੋਗਰਾਮ ਕਰਾਂਗੇ ਪਿੰਡ ਪਿੰਡ ਜਾ ਕੇ। ਜਿਸ ਤਰੀਕੇ ਦੇ ਨਾਲ ਇੱਕ ਲਹਿਰ ਮਾਨਯੋਗ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੀ ਦੁਆਬੇ ਦੇ ਅੰਦਰ ਉਦੋਂ ਸੀ, ਤੁਸੀਂ ਦੇਖਿਆ ਅਸੀਂ ਸਭ ਤੋਂ ਵੱਧ ਜਲੰਧਰ ਦੇ ਅੰਦਰ ਪੰਜ ਐਮਐਲਏ ਬਣ ਕੇ ਆਏ ਸੀ ਔਰ ਦੋ ਸੀਟਾਂ ਸਾਡੀਆਂ 250-250 ਵੋਟ ਦੇ ਫਰਕ ਦੇ ਨਾਲ ਪਿੱਛੇ ਰਹਿ ਗਏ ਸੀ। ਜੇ ਮੈਂ ਐਮਐਲਏ ਬਣਿਆ ਤਾਂ ਇਹ ਸਰਦਾਰ ਚਰਨਜੀਤ ਸਿੰਘ ਚੰਨੀ ਹੁਣਾਂ ਦੀ ਬਦੌਲਤ ਬਣਿਆ ਔਰ ਤੁਹਾਡੀ ਬਦੌਲਤ ਬਣਿਆ। ਸੋ ਮੈਂ ਤੁਹਾਡਾ ਧੰਨਵਾਦ ਕਰਦਾ।
ਉੱਥੇ ਦੇ ਉੱਥੇ ਹੀ ਖੜੇ ਆ ਔਰ ਪਾਰਟੀ ਦੇ ਨਾਲ ਖੜੇ ਆ। ਪਾਰਟੀ ਦੇ ਨਾਲ ਹੀ ਰਹਿਣਾ ਆ, ਪਾਰਟੀ ਤੋਂ ਬਾਗੀ ਨਹੀਂ ਹੋਣਾ।